ਦੱਸੋ ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਸਾਨੂੰ ਤਾਂ ਕੋਈ ਵੀ ਨਹੀਂ ਵਧੀਆ ਲੱਗਦੀ ਹਾਲੇ, ਕੋਈ ਵੀ ਨਹੀਂ ਵਧੀਆ ਲੱਗਦੀ ਹਾਲੇ।
ਝਾੜੂ ਨੇ ਕੰਮ ਬਹੁਤ ਕਰਾਏ ਨੇ।
ਝਾੜੂ ਝੂੜੂ ਕਿੱਥੇ, ਪੈਸੇ ਤਾਂ ਕੁੜੀ ਦਾ ਦੁੱਗਣੇ ਲੈਣ ਲੱਗ ਗਏ ਆ, ਮਾਰ ਮਰਈਆ ਜ਼ਿਆਦੇ ਹੋ ਗਿਆ। ਜੇ ਜਵਾਕ ਮਾਰਤਾ ਕਿਸੇ ਦਾ, ਦੂਆ ਮਾਰਤਾ, ਜੇ ਘੁੱਟਦਾ ਉਹ ਮਾਰਤਾ, ਖੇਲਦਾ ਉਹ ਮਾਰਤਾ, ਦੱਸ ਕੋਈ ਕਾਨੂੰਨ ਹੈ?
ਹੁਣ ਮੈਨੂੰ ਐ ਦੱਸੋ, ਉਰੇ ਪਾਰਟੀ ਨੂੰ ਵੋਟ ਪਾਓਗੇ ਬੰਦੇ ਨੂੰ?
ਬੰਦੇ ਨੂੰ ਵੋਟ ਪਾਵਾਂਗੇ ਜੀ ਤਾਂ।
ਅੱਛਾ, ਤੁਹਾਡੇ ਇੱਕ ਉਰੇ ਹੋਰ ਖੜੀ ਆ ਕੈਪਟਨ ਦੀ ਘਰ ਵਾਲੀ ਪਰਨੀਤ ਕੌਰ।
ਉਹਨੂੰ ਤਾਂ ਊਈਂ ਨਹੀਂ ਪਾਉਂਦੇ ਸੀ, ਮੌਲੀ ਜੀ ਹੋ ਗਈ।
ਹੁਣ ਫਿਰ ਹਵਾ ਕਿਹਦੀ ਲੱਗਦੀ ਹੈ?
ਹਵਾ ਤਾਂ ਸਭ ਦੀ ਓ ਲੱਗਦੀ ਆ।
ਪੱਖੇ ਦੀ ਨਹੀਂ ਲੱਗਦੀ?
ਨਾ, ਪੱਖੇ ਦੀ ਵੀ ਲੱਗਦੀ ਆ।
ਤੁਹਾਡੀ ਮਹਾਰਾਣੀ ਖੜੀ ਆ ਉਰੇ।
ਮਹਾਰਾਣੀ ਕਾਹਦੀ ਰਹਿ ਗਈ ਹੁਣ ਤਾਂ, ਮਹਾਰਾਣੀ ਤਾਂ ਬਸ ਉਹ ਆਮ ਹੀ ਹੋ ਗਈ।
ਅੱਛਾ, ਆਵੇਂ ਹੋ ਗਈ।
ਮਹਾਰਾਣੀ ਤਾਂ ਹੁਣ ਅਰੂਸਾ ਬਣ ਗਈ।
ਰੁੱਸਾ ਬਣ ਗਈ ਮਹਾਰਾਣੀ।
ਉਹ ਮੈਂ ਨਹੀਂ ਪਾਉਂਦਾ, ਮੇਰੀ ਤਾਂ ਵੋਟ ਹੀ ਨਹੀਂ ਹੈ।
ਲੋ ਜੀ, ਅਸੀਂ ਫੇਰ ਆ ਗਏ ਇੱਕ ਪਿੰਡ ਹੋਰ ਦਾ ਸਰਵੇ ਲੈ ਕੇ। ਫੇਰ ਅਸੀਂ ਉਰੇ ਖੜੇ ਹਾਂ ਪਿੰਡ ਦਿੱਤੂਪੁਰ ਜੱਟਾਂ ਦੇ ਵਿੱਚ। ਇੱਥੇ ਮੇਰੇ ਪਿੱਛੇ ਸੂਝਵਾਨ ਬਜ਼ੁਰਗ ਬਾਬੇ ਬੈਠੇ ਆ, ਉਹਨਾਂ ਦਾ ਐਕਸਪੀਰੀਅੰਸ ਆ, ਤਜਰਬਾ, ਇੱਕ ਗੱਲਬਾਤ ਕਰਦੇ ਆ ਉਹਨਾਂ ਨਾਲ ਕਿ ਕਿਹਦੀ ਹਵਾ ਵੋਟਾਂ ਦੀ, ਕਿਹਦੀ ਸਰਕਾਰ ਬਣੂਗੀ, ਤੇ ਦੇਖਦੇ ਆ ਐਮਪੀ ਚ ਕੌਣ ਮਾਰਦਾ ਬਾਜੀ, ਕੌਣ ਬੈਠਦਾ ਉੱਥੇ ਜਾ ਕੇ ਵਿਧਾਨ ਸਭਾ ਦੀ ਸੀਟ ਤੇ। ਆਜੋ ਬਾਪੂ, ਬੂਟ ਲਾਉਣਾ ਪੈਣਾ ਹੈ।
ਮਰਜ਼ੀ ਹੈ ਕੋਈ ਨਾ।
ਨਾ ਨਾ, ਲਾ ਦਿੰਦੇ ਆ ਜੀ, ਲਾ ਦਿੰਦੇ ਆ। ਬਾਪੂ ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤਾਂ ਕੁਛ ਨਹੀਂ ਆਉਂਦਾ, ਇੱਧਰ ਬੁਲਾ ਇਹਨਾਂ ਨੂੰ।
ਕੁਛ ਨਾ, ਆਪਾਂ ਕਿਹੜਾ, ਆਪਾਂ ਵੋਟ ਪਾਉਣੀ ਆ। ਵੋਟ ਐਂ ਦੱਸੋ, ਵੋਟ ਕਿਹਨੂੰ ਪਾਉਣੀ ਆ?
ਜਿਹੜੇ ਪੈਸੇ ਦਊ ਕੋਈ ਪਾ ਦਾਂਗੇ, ਜਿਹੜਾ ਉਹੀ ਕੁੱਟੀ ਜਾਊਗਾ ਕੰਨ ਫੇਕਾ।
ਨਹੀਂ, ਕਿਵੇਂ ਦੇ ਪੈਸੇ?
ਹਾਂ,
ਕਿਵੇਂ ਦੇ ਪੈਸੇ? ਪਿੰਡ ਨੂੰ ਪੈਸੇ ਦਊਗਾ? ਮੇਰੀ ਗੱਲ ਸੁਣੋ, ਪਿੰਡ ਨੂੰ ਪੈਸੇ ਦਊਗਾ ਕਿ ਤੁਹਾਡੀ ਜੇ
ਤੁਹਾਡਾ ਬੈਂਕ 'ਚ ਹੈ, ਅੱਜ ਮਰ ਗਏ ਉੱਥੇ ਦੁਪਹਿਰਾ ਦੁਪਹਿਰਾ ਸੋਸਾਇਟੀ 'ਚ।
ਕਿਤੇ ਨਹੀਂ ਨਹੀਂ ਬਾ
ਟੌੜੇ ਹਾਂ, ਕੋਈ
ਕਿਸੇ ਨੂੰ ਵੀ ਨਹੀਂ ਪਾ ਸਕਦੇ।
ਅੱਛਾ।
ਆ ਤਾਂ ਚੋਰ ਨੇ ਇਕੱਠੇ ਹੋ ਕੇ।
ਨਹੀਂ ਬਾਪੂ, ਮੇਰੀ ਗੱਲ ਸੁਣ, ਹਨਾ, ਨੋਟ ਦੀ ਗੱਲ ਕਰੀਏ, ਜਿਹੜਾ ਨੋਟ ਦਊਗਾ, ਹੁਣ ਮੈਨੂੰ ਇਹ ਨੋਟ ਜਿਹੜਾ ਪਿੰਡ ਨੂੰ ਦਊਗਾ ਕਿ ਜੇਬ ਨੂੰ ਦਊਗਾ?
ਨਾ, ਜੇਬ ਨੂੰ ਨਹੀਂ, ਸਾਰੇ ਨੂੰ ਦਵੇ, ਪਿੰਡ ਨੂੰ।
ਅੱਛਾ।
ਹਾਂ, ਫਿਰ ਕਿਤੇ ਲਾਉਣਗੇ ਤਾਂ ਸਹੀ।
ਅੱਛਾ, ਜਿਹੜੇ ਕਿ ਪਿੰਡ ਵਾਲੇ ਨੋਟ ਦੀ ਗੱਲ ਕਰਦੇ ਹੋ, ਜੇਬ ਵਾਲੇ ਦੀ ਨਹੀਂ।
ਕੱਲਾ ਤਾਂ ਗਵਰਨਮੈਂਟ ਵਾਂਗ ਖਾਏ ਜਾਊ। ਹਾਂ, ਹੋਰ।
ਅੱਛਾ।
ਹਾਂ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਆਪਾਂ ਪ੍ਰਧਾਨ ਮੁੱਖ ਮੰਤਰੀ ਬਣਾ ਦਈਏ, ਕੀ ਕਰੋਗੇ ਫਿਰ?
ਮੇਰੇ ਕੋਲ ਤਾਂ 10,000 ਲਾਲੇ ਦਾ ਆ ਗਿਆ ਤਾਂ ਉਹ ਵੀ ਮੋੜ ਕੇ ਆਇਆ, ਤਾਂ ਤੁਸੀਂ ਕਿੱਥੋਂ ਮੋੜ ਦੇਂਗੇ ਹੋ?
ਜਾਣੀ ਕਿ ਇੰਨੇ ਇਮਾਨਦਾਰ ਹੋ ਤੁਸੀਂ ਹੈਂ?
ਹਾਂ।
ਇੰਨੀ ਇਮਾਨਦਾਰੀ ਆ।
ਇਮਾਨਦਾਰੀ ਹੈ, ਹਾਂ।
ਕਿਆ ਬਾਤ ਆ ਬਾਪੂ। ਫਿਰ ਐਂ ਦੱਸੋ, ਹੁਣ ਕਿਹਦੀ ਹਵਾ ਲੱਗਦੀ ਹੈ ਇਸ ਵਾਰ ਵੋਟਾਂ ਦੀ?
ਆਪਾਂ ਨੂੰ ਨਹੀਂ ਪਤਾ ਹੁਣ ਕਿਹਦੀ ਲੱਗਦੀ ਆ। ਹੁਣ ਤਾਂ ਮੈਨੂੰ ਘਰ ਦਾ ਨਹੀਂ ਪਤਾ, ਨਾ ਤੈਨੂੰ ਪਤਾ ਵੀ ਕਿੱਥੇ ਪਾਉਣੀ ਹੈ।
ਅੱਛਾ।
ਹਾਂ, ਜਮਾ ਵੀ ਨਹੀਂ ਪਤਾ ਕਿਸੇ ਨੂੰ, ਕਿਸੇ ਨੂੰ ਪੁੱਛਣਾ, ਕਿਸੇ ਨੂੰ ਨਹੀਂ ਪਤਾ ਵੀ ਕਿੱਥੇ ਪਾਉਣੀ ਹੈ।
ਅੱਛਾ, ਕਿਸੇ ਨੂੰ ਨਹੀਂ ਪਤਾ।
ਨਾ, ਅੱਜ ਦੇ ਦਿਨ ਚ ਨਹੀਂ ਪਤਾ।
ਅੱਛਾ, ਘਰ ਆਪਸ ਚ ਨਹੀਂ ਪਤਾ ਹੈ।
ਆਪ ਚ ਵੀ ਨਹੀਂ ਪਤਾ ਕਿੱਥੇ ਪਾ
ਚਲੋ ਫਿਰ ਮੈਨੂੰ ਐਂ ਦੱਸੋ, ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਸਾਨੂੰ ਤਾਂ ਕੋਈ ਵੀ ਨਹੀਂ ਵਧੀਆ ਲੱਗਦੀ ਹਾਲੇ।
<laughs> ਕੋਈ ਨਹੀਂ ਵਧੀਆ ਲੱਗਦੀ।
ਨਾ।
ਨਹੀਂ, ਨਾਲੇ ਕਹਿੰਦੇ ਝਾੜੂ ਨੇ ਕੰਮ ਬਹੁਤ ਕਰਾਏ ਨੇ।
ਝਾੜੂ ਝੂੜੂ ਕਿੱਥੇ, ਪੈਸੇ ਦਾ ਕੁੜੀ ਦਾ ਦੁੱਗਣੇ ਲੈਣ ਲੱਗ ਗਏ ਆ, ਮਾਰ ਮਰਈਆ ਜ਼ਿਆਦੇ ਹੋ ਗਿਆ। ਮਰਦੇ ਕਿੰਨੇ ਨੇ ਪਹਿਲਾਂ ਇਹ ਤੁਸੀਂ ਉਹ ਦੱਸ ਦਿਓ।
ਸਹੀ ਗੱਲ ਆ ਬਾਪੂ।
ਹਾਂ, ਜੇ ਜਵਾਕ ਮਾਰਤਾ ਕਿਸੇ ਦਾ, ਦੂਆ ਮਾਰਤਾ, ਜੇ ਘੁੱਟਦਾ ਉਹ ਮਾਰਤਾ, ਖੇਲਦਾ ਉਹ ਮਾਰਤਾ, ਦੱਸ ਕੋਈ ਕਾਨੂੰਨ ਹੈ?
ਆ ਜਿਵੇਂ ਸੰਦੀਪ ਨੰਗਲ ਅੰਬੀ ਮਾਰਿਆ ਗਿਆ।
ਉਹੀ ਤਾਂ ਗੱਲ ਹੈ, ਹੁਣ ਤਾਂ ਬੁਰਾ ਹਾਲ ਹੈ।
ਉਹ ਨਾਲੇ ਉਹ ਤਾਂ ਕਹਿੰਦਾ ਮੈਂ ਪੁਲਿਸ ਸਾਰੀ ਬਹੁਤ ਤੇਜ਼ ਕਰਤੀ, ਪੁਲਿਸ ਨੂੰ ਨਵੀਆਂ ਗੱਡੀਆਂ ਦੇ ਦਿੱਤੀਆਂ ਕਹਿੰਦੇ।
ਤੇ ਪੈਸੇ ਦੇ ਦੇਗਾ ਪੁਲਿਸ ਤੇਜ਼ ਹੀ ਹੈ। ਹਾਂ, ਮੈਂ ਤਾਂ ਤੂੰ ਆਹ ਤੇਜ਼ ਆਪੇ ਹੋ ਜਾਂਦੀ ਆ, ਪੈਸੇ ਦੂਆ ਦੇ ਦੂ ਤੇਜ਼ ਹੋ ਜੂ, ਮੇਰੇ ਕਹਿੰਦਾ ਮੈਂ ਦੇ ਦੂ ਉਹ ਤੇਜ਼ ਹੋ ਜੂ।
ਠੀਕ ਆ। ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਹਨਾ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਫਿਰ ਕੀ ਲੱਗਦਾ ਜੀ, ਕਿਹਦੀ ਸਰਕਾਰ ਬਣੂਗੀ?
ਭਗਵੰਤ ਮਾਨ ਦੀ ਬਣਾ ਦਾਂਗੇ, ਪਾਣੀ ਪੂਣੀ ਵਧੀਆ ਦਿੱਤਾ, ਲਾਈਟ ਲੂਟ ਵਧੀਆ ਦਿੱਤੀ ਆ, ਸੂਇਆਂ ਦੇ ਪਾਣੀ ਬਥੇਰੇ ਦਿੱਤੇ ਨੇ।
ਹਾਂ।
ਹਾਂ,
ਨਹੀਂ, ਭਗਵੰਤ ਮਾਨ ਦੀ ਸਰਕਾਰ ਚੋਂ, ਆਮ ਆਦਮੀ ਪਾਰਟੀ ਚੋਂ ਇੱਕ ਬੰਦਾ ਨਿਕਲਿਆ ਧਰਮਵੀਰ ਗਾਂਧੀ, ਉਹ ਤੁਹਾਡੇ ਉਰੇ ਹਲਕੇ ਚੋਂ ਹੀ ਖੜ ਗਿਆ।
ਉਹ ਵੀ ਬਹੁਤ ਵਧੀਆ ਬੰਦਾ, ਸੱਚਾ ਸੁੱਚਾ ਬੰਦਾ ਬਹੁਤ, ਇੰਨਾ ਕਹਿ ਦਈਏ। ਹਾਂ, ਉਹਨੂੰ
ਇਹ ਹੁਣ ਮੈਨੂੰ ਐ ਦੱਸੋ, ਉਰੇ ਪਾਰਟੀ ਨੂੰ ਵੋਟ ਪਾਊਗੀ, ਬੰਦੇ ਨੂੰ ਪਾਊਗੀ?
ਬੰਦੇ ਨੂੰ ਵੋਟ ਪਾਵਾਂਗੇ ਅਸੀਂ ਤਾਂ।
ਅੱਛਾ, ਜਾਣੀ ਗਾਂਧੀ ਦੇ ਚਾਂਸ ਹੈਗੇ ਨੇ।
ਗਾਂਧੀ ਦੇ, ਹਾਂ ਗਾਂਧੀ ਨੂੰ ਪਾਵਾਂਗੇ।
ਅੱਛਾ ਜੀ। ਤੇ ਫਿਰ ਤੁਹਾਡੇ ਇੱਕ ਉਰੇ ਹੋਰ ਖੜੀ ਆ ਕੈਪਟਨ ਦੀ ਘਰ ਵਾਲੀ ਪਰਨੀਤ ਕੌਰ।
ਉਹਨੂੰ ਤਾਂ ਊਈਂ ਨਹੀਂ ਪਾਉਂਦੇ ਸੀ,
ਜੇ ਕਾਂਗਰਸ ਦੇ ਪਾਣ ਦੇ ਪਰ ਉਹ ਨਹੀਂ ਪਾਉਂਦੇ।
ਹੈਂ?
ਉਹਦਾ ਮੌਲੀ ਜੀ ਹੋ ਗਈ।
ਉਹ ਤਾਂ ਕਹਿੰਦੇ ਜਦੋਂ ਅਸੀਂ ਆਪਣੇ ਆਪਣੇ ਵੇਲੇ ਤੇ ਉਦੋਂ ਕੰਮ ਬਹੁਤ ਕਰਾਏ ਨੇ।
ਨਾ ਪੂਰਾ ਰੱਬ ਨਹੀਂ ਕਰਾਇਆ, ਸਾਡੇ ਕਿਹੜਾ ਕੰਮ ਕਰਾਇਆ ਉਹਨੇ। ਨਾ,
ਫਿਰ ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ?
ਅਕਾਲੀ ਦਲ ਦਾ ਜਮਾ ਹੀ ਬੇਪੱਟੀ ਮੇਖ ਕਰਤੀ ਉਹਨੇ ਤਾਂ।
ਹਾਂ।
ਹਾਂ, ਉਹ ਤਾਂ ਜਮਾ ਹੀ ਨਹੀਂ ਪਾਉਂਦੇ। ਧਰਮ ਸਾਡਾ ਉਹਨੇ ਨਹੀਂ ਛੱਡਿਆ, ਗੁਰੂ ਗ੍ਰੰਥ ਸਾਹਿਬ ਸਾਡਾ ਉਹਨੇ ਰੋਲਤਾ, ਉਹਨੂੰ ਕਿਹੜਾ ਵੋਟ ਪਾ ਦੂਗਾ?
ਫਿਰ ਨਹੀਂ, ਕੈਪਟਨ ਦੀ ਘਰ ਵਾਲੀ ਆ ਹਨਾ ਬੀਜੇਪੀ ਵਾਲੇ, ਉਹਨੇ ਤਾਂ ਗੁਟਕਾ ਸਾਹਿਬ ਵੀ ਸੋ।
ਬੀਜੇਪੀ ਵਾਲਿਆਂ ਦਾ ਅਸੀਂ ਪਾਉਂਦੇ ਖਿਲਾਫ ਆ, ਸਾਰੇ ਜ਼ਿਮੀਂਦਾਰੇ ਖਿਲਾਫ ਨੇ ਉਹਦੇ ਤਾਂ।
ਅੱਛਾ, ਜਾਣੀ ਕਿ ਨੇੜੇ ਜਿਹੜਾ ਲੱਗਣਾ ਹੀ ਦਿੰਦੇ punjab ਦੇ।
ਹਾਂ, ਨਾ ਨਾ, ਬਿਲਕੁਲ ਹੀ ਨਹੀਂ ਲੱਗਣ ਦਿੰਦੇ ਉਹਨਾਂ ਨੇੜੇ। ਉਹਨੇ ਸਾਡੇ ਜਾਂ ਜ਼ਿਮੀਂਦਾਰ ਮਾਰਤੇ ਇੱਥੇ ਬਾਰਡਰਾਂ ਤੇ, ਉਹ ਲਾ ਤੇ ਕਿੱਲ ਲਾ ਤੇ, ਜ਼ਿਮੀਂਦਾਰ ਮਾਰਦਾ ਗੋਲੀ ਮਾਰ ਕੇ।
ਫਿਰ ਕੀ ਲਾ ਬਿਲਕੁਲ।
ਦੱਸ ਬਾਰਡਰਾਂ ਤੇ ਵੀ ਕਿਤੇ ਕਿੱਲ ਲਾਉਂਦੇ ਹੁੰਦੇ ਨੇ? ਆ ਸਾਨੂੰ ਤਾਂ ਪਹਿਲਾਂ ਹੀ ਅੱਡ ਬਣਾਈ ਬੈਠੇ ਨੇ punjab ਨੂੰ।
ਸਹੀ ਗੱਲ ਆ।
ਹਾਂ, ਦਿੱਲੀ ਜਾਣ ਤੇ ਕਿਉਂ ਰੋਕਦੇ ਨੇ ਸਾਨੂੰ?
ਤੇ
ਐ ਦੱਸਣ ਪਹਿਲਾਂ ਵੀ ਦਿੱਲੀ।
ਆਹੋ, ਦਿੱਲੀ ਤਾਂ ਆਪਣੀ ਰਾਜਧਾਨੀ ਆ ਹਨਾ।
ਹਾਂ ਹਾਂ ਹਾਂ, ਫਿਰ ਸਾਨੂੰ ਅੱਡ ਰੱਖਦੇ ਨੇ, ਫਿਰ ਜਾਂ ਅੱਡੇ ਕਰ ਦੇਣ ਜਾਂ ਦਿੱਲੀ ਤਾਂ ਜਾਣ ਨਹੀਂ ਦਿੰਦੇ ਸਾਨੂੰ।
ਉੱਥੇ ਤੱਕ ਫੋਰਥ ਬਾਲ ਆਈ ਹੋਈ ਹੈ ਨਾ।
ਪੂਰੀ ਉਹ ਲੰਘਣੇ ਨਹੀਂ ਦਿੱਤੇ, ਮਹਾ ਬਾਰਡਰ ਉਹ ਲਾ ਤੇ ਬੜੇ ਬੜੇ ਬੈਰੀਗੇਡ। ਜੇ ਲੰਘਦੇ ਤਾਂ ਕੁੱਟਦੇ ਤੇ।
ਸਹੀ ਗੱਲ ਆ। ਤੁਸੀਂ ਗਏ ਹੋ ਫਿਰ ਸ਼ੰਭੂ ਬਾਰਡਰ ਤੇ?
ਜਾ ਕੇ ਗੇੜਾ ਤਾਂ ਸਾਰੇ ਹੀ ਮਾਰੇ, ਪਹਿਲਾਂ ਦਿੱਲੀ ਬਥੇਰੇ ਮਾਰ ਕੇ ਆਇਆ ਗੇੜੇ ਤਾਂ। ਲੰਗਰ ਪਜਾਇਆ ਸੀ ਦੋ ਵਾਰੀ ਤਿੰਨ ਵਾਰੀ।
ਅੱਛਾ, ਪਿੰਡੋਂ।
ਹਾਂ, ਪਿੰਡੋਂ।
ਠੀਕ ਹੈ ਜੀ।
ਹੋਰ।
ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਬੋਲਣਗੇ ਬਾਪੂ ਜੀ? ਹੈ ਇਹ ਪਟਵਾਰੀ ਸਾਹਿਬ ਨੇ? ਹੈ ਅੱਛਾ, YouTube ਤੇ ਬਣਾਉਂਦੇ ਹੋ? ਬਹੁਤ ਵਧੀਆ ਬਾਪੂ, ਬਹੁਤ ਵਧੀਆ ਗੱਲ ਆ। ਕਹਿੰਦੇ ਬਹੁਤ ਵਧੀਆ ਹੁੰਦੇ, ਅਸੀਂ ਵੀ ਤਾਂ ਹੀ YouTube ਵਾਲੇ ਹੀ ਆ।
ਨਾ, ਮੈਂ ਨਹੀਂ ਕਦੇ ਬਣਾਈ।
ਫਿਰ ਕੀ ਹੋ ਗਿਆ? ਆ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਕਰੀ ਜਾਂਦੇ ਆ।
ਬਾਪੂ, ਫਿਰ ਕੀ ਲੱਗਦਾ ਜੀ ਵੋਟਾਂ 'ਚ?
ਵੋਟਾਂ 'ਚ ਤਾਂ ਵਧੀਆ ਕੰਮ ਚੱਲਦਾ।
ਅੱਛਾ, ਕਿਵੇਂ ਚੱਲਦਾ?
ਹਾਂ, ਬਹੁਤ ਵਧੀਆ ਚੱਲਦਾ, ਖਾਣ ਪੀਣ ਨੂੰ ਮਿਲ ਜਾਂਦਾ, ਦੇਈ ਜਾਂਦੇ ਨੇ ਵਾਢੀ ਬੂਟੀ।
ਬੋਤਲ ਵਧੀਆ ਚੱਲਦੀ ਆ? ਹਾਂ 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 ਹਾਂ, ਠੀਕ ਆ। ਤੇ ਹੁਣ ਫਿਰ ਹਵਾ ਕਿਹਦੀ ਲੱਗਦੀ ਆ?
ਹਵਾ ਤਾਂ ਸਭ ਦੀ ਓ ਲੱਗਦੀ ਆ।
ਹਾਂ, ਪੱਖੇ ਤੇ ਨਹੀਂ ਲੱਗਦੀ?
ਹੂੰ। ਨਾ, ਪੱਖੇ ਦੀ ਵੀ ਲੱਗਦੀ ਆ,
ਪੱਖਾ ਚੱਲਦਾ।
ਪੱਖਾ ਚੱਲਦਾ।
ਅੱਛਾ ਅੱਛਾ, ਜਾਂ ਫਿਰ ਵੋਟ ਕਿਹਨੂੰ ਪਾਉਣੀ ਇਸ ਵਾਰ?
ਹਾਂ, ਵੋਟ ਤਾਂ ਦੇਖਾਂਗੇ, ਮੌਕਾ ਦੱਸੂਗਾ।
ਅੱਛਾ, ਮੌਕਾ ਦੱਸੂਗਾ। ਚਲੋ ਫਿਰ ਐਂ ਦੱਸ ਦਿਓ ਕਿਹੜੀ ਪਾਰਟੀ ਵਧੀਆ ਲੱਗਦੀ ਆ?
ਪਾਰਟੀਆਂ ਸਾਰੀਆਂ ਵਧੀਆ ਹੀ ਨੇ, ਆਪਾਂ ਮਾੜੀ ਕਿਸੇ ਨੂੰ ਕਹਿੰਦੇ ਹੀ ਨਹੀਂ।
ਸਾਰੀਆਂ ਘਟੀਆਂ ਨੇ, ਵਧੀਆ ਕਿਹੜੀ ਆ?
ਅੱਛਾ,
ਸਾਰੀਆਂ ਘਟੀਆਂ ਨੇ,
ਦੱਸੋ ਫਿਰ ਜਿਵੇਂ।
ਸਾਰੀ ਘਟੀਆਂ ਨੇ। ਪਾਰਟੀ ਕੋਈ ਵੀ ਚੱਜ ਦੀ ਨਹੀਂ ਹੈਗੀ। ਆਪ ਭਗਵੰਤ ਮਾਨ ਤੀਆ ਬਣਾਇਆ ਤਾਂ ਆਪ ਨਹੀਂ ਕੁਝ ਕਰਕੇ ਦਿੰਦਾ, ਨਾ ਇਹਨੇ ਨਸ਼ਾ ਘਟਾਇਆ, ਨਾ ਕੋਈ ਹੋਰ ਕੰਮ ਕਰਿਆ ਇਹਨੇ।
ਹੂੰ ਹੂੰ
ਹੈਂ,
ਹਾਂ,
ਦੱਸ ਇਹਨੂੰ ਵਿਆਹ ਦੀ ਕੀ ਲੋੜ ਸੀ? ਨਾ ਤਾਂ ਇਹਤੇ ਵੀ ਕੁਝ ਨਹੀਂ ਹੋਇਆ, ਨਾ ਤਾਂ ਰੇਤਾ ਸਸਤਾ ਹੋਇਆ ਤੇ ਨਾ ਨਸ਼ਾ ਘਟਿਆ।
ਉਹ ਤਾਂ ਕਹਿੰਦਾ ਨੌਕਰੀਆਂ ਦੇ ਦਿੱਤੀਆਂ 5000। ਹੂੰ
ਇਹ ਦੋ ਕੰਮ ਕਿਹਾ ਤਾਂ ਇਹਨੇ, ਕਹਿੰਦਾ ਰੇਤਾ ਘਟਾ ਦੂੰਗਾ, ਆ ਇੱਕ ਬਰਗਾੜੀ ਕਰਨ ਵਾਲਾ ਉਹਨਾਂ ਨੂੰ ਕਹਿੰਦਾ ਸਜ਼ਾ, ਉਹ ਨਹੀਂ ਕਰਾਇਆ ਇਹਨੇ।
ਕਹਿੰਦਾ। ਹੂੰ ਹੂੰ ਨਸ਼ੇ ਵਾਲੀ ਗੱਲ ਕਰਦੇ ਹੋ ਹਨਾ, ਜਦੋਂ ਐਮਪੀ ਸੀ ਉਹ ਤਾਂ ਆਪ ਕਹਿੰਦਾ ਸੀ ਉੱਥੇ, ਕਹਿੰਦਾ ਚਿੱਟਾ ਮੇਰੇ ਭਾਈ ਦਾ, ਕਹਿੰਦੀ ਕਿਸੇ ਮਨ ਬਾਦਲ ਬੋਲਦੇ ਚਿੱਟਾ ਮੇਰੇ ਭਾਈ ਦਾ ਬਾਰਡਰ ਤੋਂ ਮੰਗਾਈ ਦਾ। ਉਹਨੇ ਮੁੜ ਕੇ ਗੱਲ ਛੇੜੀ ਨਹੀਂ ਕੋਈ ਭਗਵੰਤ ਮਾਨ ਨੇ।
ਕਿਹਨੇ? ਉਹ ਤਾਂ ਉਹਦੇ ਪਰ ਉਹਦੇ ਤੇ ਲਾਉਂਦਾ ਤਾਂ ਹਰ ਸਿਮਰਤ ਕੌਰ ਤੇ ਬੋਲੀ ਪਾਈ ਤੀ।
ਆਹੋ, ਹਾਂ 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 ਹਾਂ, ਮਜੀਠੀਆ ਨੂੰ ਕਿਹਾ ਸੀ।
ਹਾਂ, ਉਹਦਾ ਉਹਦੇ ਤੇ ਬੋਲੀ ਪਾਈ ਤੀ। ਹਾਂ,
ਹੁਣ ਤਾਂ ਪਾਵਰ ਚ ਆ ਉਹ।
ਹੁਣ ਕੇ ਭਗਵੰਤ ਮਾਨ ਤੇ ਕੀ ਘਟਿਆ ਨਸ਼ਾ?
ਹੂੰ
ਨਾ ਰੇਤਾ ਸਸਤਾ ਹੋਇਆ, ਕੁਝ ਨਹੀਂ ਹੋਇਆ।
ਹੂੰ ਅੱਛਾ, ਫਿਰ ਤੁਹਾਡੇ ਉਰੇ ਹਲਕੇ 'ਚ ਧਰਮਵੀਰ ਗਾਂਧੀ ਖੜਾ।
ਉਹ ਬੰਦਾ ਵਧੀਆ।
ਅੱਛਾ, ਉਹ ਜਿੱਤ ਜੂਗਾ। ਠੀਕ ਹੈ।
ਉਹ ਰਾਣੀ ਨੂੰ ਹਰਾ ਦੂਗਾ, ਜਿੱਤੂਗਾ ਉਹ।
ਅੱਛਾ, ਜਾਣੀ ਕਿ ਦੂਜੇ ਨੰਬਰ ਤੇ ਆਊਗਾ, ਤੀਜੇ ਨੰਬਰ ਤੇ?
ਪਹਿਲੇ ਨੰਬਰ ਤੇ ਆਊਗਾ।
ਅੱਛਾ, ਫਿਰ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਵਾਲਾ?
ਉਹ ਨਾ, ਉਹ ਨਹੀਂ ਆਉਂਦਾ ਹੈਗਾ ਇੱਥੇ ਤਾਂ।
ਹੂੰ ਅੱਛਾ, ਗਾਂਧੀ ਜਿੱਤ ਜੂਗਾ।
ਗਾਂਧੀ ਉਹ ਵਧੀਆ।
ਫਿਰ ਅਕਾਲੀ ਦਲ ਐਨ ਕੇ ਸ਼ਰਮਾ।
ਉਹ ਕਿਹੜਾ ਪੁੱਛੋ ਤਾਂ ਇਹਨਾਂ ਨੂੰ।
ਆ ਜਾਓ ਫਿਰ ਅੱਗੇ, ਆਪਾਂ ਅੱਗੇ ਚੱਲਦੇ ਆ, ਹੋਰ ਸਾਰੇ ਰੰਗ ਇਕੱਠੇ ਕਰਦੇ ਆ ਆਪਾਂ। ਫਿਰ ਕੀ ਲੱਗਦਾ ਕਿਹਦੀ ਹਵਾ ਏ?
ਹਵਾ ਤਾਂ ਸਾਰਿਆਂ ਨੂੰ ਲੱਗੀ ਜਾਂਦੀ ਹੈ।
ਹਵਾ ਸਾਰੇ ਲੱਗੀ ਜਾਂਦੀ ਹੈ।
ਗਾਂ ਬੀਜੇਪੀ ਦਾ ਤਾਂ punjab ਤੋਂ ਜਮੇ ਨਹੀਂ ਹੈਗੀ, ਜਮੇ ਨਹੀਂ ਹੈ।
ਬੀਜੇਪੀ ਬੀਜੇਪੀ ਦੀ ਨਹੀਂ ਹੈ, ਨਾ ਨਾ ਅਕਾਲੀ ਦਲ ਦੀ ਹੈ, ਨਾ ਬੀਜੇਪੀ ਦੀ ਹੈ, ਦੋਹਾਂ ਦੀ ਨਹੀਂ ਹੈ।
ਹੂੰ ਹੂੰ ਫਿਰ ਤੁਹਾਡਾ ਉਰੇ ਐਨ ਕੇ ਸ਼ਰਮਾ ਕਿੱਥੇ ਗਿਆ?
ਇੰਨੇ ਉਹ ਤਾਂ ਕਦੇ ਪਹਿਲਾਂ ਨਹੀਂ ਦੇਖਿਆ, ਹੁਣ ਨਹੀਂ ਦੇਖਿਆ।
ਅਕਾਲੀ ਦਲ ਵਾਲਾ। ਹੂੰ ਫਿਰ ਗਾਂਧੀ ਆਊ?
ਗਾਂਧੀ ਆਊਗਾ।
ਫਿਰ ਡਾਕਟਰ ਬਲਵੀਰ ਸਿੰਘ?
ਦੋਹਾਂ ਦੀ ਮੁਕਾਬਲਾ ਜਿਹੜਾ ਮਰਜ਼ੀ ਜਿੱਤ ਜੇ।
ਕਿਹਨਾਂ ਚ?
ਡਾਕਟਰ ਬਲਵੀਰ ਚਾਹੇ ਗਾਂਧੀ।
ਅੱਛਾ, ਗਾਂਧੀ ਚ ਹੈ।
ਹੂੰ।
ਚੰਗਾ ਬੰਦਾ ਕਿਹੜਾ ਲੱਗਦਾ?
ਚੰਗੇ ਦੋ ਹੀ ਨੇ।
ਫਿਰ ਪਾਰਟੀ ਚੰਗੀ ਕਿਹੜੀ ਲੱਗਦੀ ਹੈ?
ਪਾਰਟੀ ਦਾ ਮੌਕੇ ਤੇ ਦੇਖਾਂਗੇ ਜਿਹੜਾ ਹੋਊਗਾ।
ਜਿਹੜਾ ਮੌਕੇ ਤੇ ਦੇਖੇ ਜਿਹੜਾ ਹੋਊਗਾ।
ਪਾਰਟੀ ਦਾ ਕੋਈ ਵੀ ਚੰਗੀ ਨਹੀਂ ਹੈ, ਜਾਣੀ ਗਾਂਧੀ ਬੰਦਾ ਵਧੀਆ।
ਹਾਂ, ਬੰਦੇ
ਅੱਛਾ ਜੀ,
ਗਾਂਧੀ ਆਂਦੀ ਬੰਦਾ ਵਧੀਆ।
ਠੀਕ ਆ।
ਪਿੰਡਾਂ 'ਚ ਵਿਚਰਦਾ ਵੀ ਆ, ਪਹਿਲਾਂ ਵੀ ਵਿਚਰਿਆ, ਹੁਣ ਵੀ ਵਿਚਰਦਾ।
ਅੱਛਾ, ਗਾਂਧੀ ਹੈ ਜੀ।
ਹੂੰ।
ਤੁਹਾਡੇ ਪਿੰਡ ਵੀ ਦੇ ਕੇ ਜਾਊਗਾ ਕੁਛ? ਦੇ ਕੇ ਗਿਆ ਹੁਣ ਤੱਕ ਕੁਛ ਗਾਂਧੀ? ਕਹਿੰਦੇ 6-6 ਲੱਖ ਰੁਪਈਆ ਬਾਬਾ ਵਾਟਰ ਕੂਲਰ,
ਨਾ, ਪਾਣੀ ਵਾਲੀ ਟੈਂਕੀ ਦਿੱਤੀ ਵੀ ਸਾਡੇ।
ਪਾਣੀ ਵਾਲੀ ਟੈਂਕੀ
ਪਾਣੀ ਦੀ ਟੈਂਕੀ ਦੇ ਕੇ ਗਿਆ, ਵਾਟਰ ਕੂਲਰ ਦੇ ਕੇ ਗਿਆ ਹੈ।
ਹਾਂ, ਜਾਂ ਪਹਿਲਾਂ ਐਮਪੀ। ਹਾਂ, ਨਾ।
ਹੂੰ, ਪਾਣੀ ਦੀ ਟੈਂਕੀ ਦੇ ਕੇ ਗਿਆ ਹੈ। ਉਹ ਪਿੱਛੇ ਅਸੀਂ ਪਿੰਡ 'ਚ ਦੂਜੇ ਪਾਸੇ ਗੱਲ ਕਰਕੇ ਆਏ, ਉਹ ਤੇ ਝਾੜੂ ਵਾਲੇ ਝਾੜੂ ਵਾਲੇ ਕਰੀ ਜਾਂਦੇ ਆ, ਕਹਿੰਦੇ ਆਪਣਾ ਇਹੀ ਡਾਕਟਰ ਬਲਬੀਰ ਸਿੰਘ ਜਿੱਤੂਗਾ, ਤੁਸੀਂ ਕਹਿੰਦੇ ਗਾਂਧੀ ਵਾਲੇ ਆ।
ਨਹੀਂ, ਮੁਕਾਬਲੇ ਨਹੀਂ ਤੁਹਾਨੂੰ ਵੀ ਦੋਹਾਂ ਦੀ ਆ,
ਮੁਕਾਬਲਾ ਹੀ ਆ।
ਅੱਛਾ, ਮੁਕਾਬਲੇ ਹੀ ਨਹੀਂ ਜਾਣੀ ਕਿ।
ਦੋਨਾਂ ਦੀ ਆ, ਦੋਨਾਂ ਦੀ ਆ ਜਾਂਦੀ।
ਦਾ
ਅੱਛਾ ਜੀ,
ਸੱਚਾ ਸੁੱਚਾ ਬੰਦਾ ਗਾਂਧੀ ਵਧੀਆ, ਕੋਈ ਉਹਦੇ ਕੋਲ ਧੱਬਾ ਨਹੀਂ ਹੈ ਗਾਂਧੀ ਤੇ ਜਮੀ।
ਉਹ ਬੇਦ ਆ ਗਿਆ ਬੰਦਾ ਜਿਹੜਾ।
ਠੀਕ ਹੈ ਜੀ।
ਪਹਿਲਾਂ ਵੀ ਰਾਣੀ ਉਹਨੇ ਹਰਾਈ ਸੀ ਆਮ ਪਾਰਟੀ ਚ ਤਾਂ ਯਾਰ।
ਅੱਛਾ, ਪਹਿਲਾਂ ਵੀ ਰਾਣੀ ਉਹਨੇ ਹਰਾਈ ਸੀ। ਫਿਰ ਰਾਣੀ ਨੂੰ ਕਿੱਥੇ ਦੇਖਦੇ ਹੋ?
ਰਾਣੀ ਤਾਂ ਜ਼ੀਰੋ ਆ, ਜ਼ੀਰੋ ਜ਼ੀਰੋ।
ਹੈ ਰਾਣੀ ਜ਼ੀਰੋ ਆ।
ਹੂੰ।
ਇਧਰਲੇ ਪਾਸੇ ਨੂੰ ਆ ਜਾਓ ਤੁਸੀਂ। ਹੈਂ? ਫਿਰ ਰਾਣੀ ਨੂੰ ਕਿੱਥੇ ਦੇਖਦੇ ਹੋ ਤੁਸੀਂ?
ਅਸੀਂ ਤਾਂ ਜਮਾ 1% ਵੀ ਨਹੀਂ।
ਉਹਦਾ ਜੇ ਕਾਂਗਰਸ ਰਹਿੰਦੀ ਕਾਂਗਰਸ।
ਹੂੰ। ਕਾਂਗਰਸ ਚ ਹੁੰਦੀ ਫੇਰ ਪੈ ਜਾਂਦੀ ਉਹਨੂੰ ਵੋਟ।
ਫਿਰ ਇਸ ਵਾਰ ਕਿਹਨੂੰ ਵੋਟ ਪਾਉਣੀ ਆ?
ਵੋਟ ਤਾਂ ਗਾਂਧੀ ਹੀ ਆ।
ਅੱਛਾ, ਗਾਂਧੀ ਹੋਆ ਹੈ।
ਹਾਂ।
ਫਿਰ ਡਾਕਟਰ ਬਲਬੀਰ ਸਿੰਘ ਨੂੰ ਕਿਉਂ ਨਹੀਂ ਪਾਉਣੀ?
ਨੋ।
ਉਹ ਤਾਂ ਕਹਿੰਦੇ ਅਸੀਂ ਇੰਨੇ ਕੰਮ ਕਰਾਤੇ।
ਹਾਂ, ਹੁਣ ਤੂੰ ਆਇਆ, ਤੁਸੀਂ ਆਪੇ ਸਿਆਣੇ ਹੋ, ਫਿਰ ਜਦੋਂ ਉਧਰੋਂ ਜੇ ਉਹ ਐਮਪੀ ਜਿੱਤਦਾ ਫਿਰ ਉਧਰ ਨਹੀਂ ਵੋਟਾਂ ਪੈਣਗੀਆਂ, ਖਰਚਾ ਤਾਂ punjab ਤੇ ਫੇਰ ਆ।
ਹੂੰ, ਫਿਰ ਇਹ ਵੀ ਗੱਲ ਤੁਹਾਡੀ ਸਹੀ ਆ ਹਨਾ।
ਹਾਂ,
ਫਿਰ ਵੋਟਾਂ ਪੈਣਗੀਆਂ।
ਹੋਰ ਜਿੰਨੇ ਆ ਇਹਨਾਂ ਦੇ ਖੜੇ ਕਰੇ ਵੀ ਨੇ, ਐਮਐਲਏ ਖੜੇ ਕਰੇ ਵੀ ਨੇ, ਤੇ ਖਰਚਾ punjab ਦਾ ਹੋਰ ਵਧੂ।
ਹੂੰ ਹੂੰ ਹੂੰ। ਨਹੀਂ ਜੇ ਹਾਂ ਨਹੀਂ, ਇੱਕ ਗੱਲ ਹੋਰ ਕਹੀ ਜਾਂਦੀ ਆ ਕਿ punjab ਦੇ ਵਿੱਚ ਹਨਾ ਇੰਨੇ ਇਹਨਾਂ ਦੇ ਪਾਰਟੀ ਦੇ ਵਰਕਰ ਹੋਏ ਨੇ, ਇਹਨਾਂ ਨੂੰ ਐਮਐਲਏ ਖੜਾਉਣ ਦੀ ਕੀ ਲੋੜ ਪੈ ਗਈ, ਆਪਣੇ ਮੰਤਰੀ ਸੰਤਰੀ ਖੜਾਉਣ ਦੀ ਕੀ ਲੋੜ ਪੈ ਗਈ ਹਨਾ?
ਉਹ ਤਾਂ ਗਲਤ ਆ, ਉਹ ਤਾਂ punjab ਤੋਂ ਵਾਧੂ ਖਰਚਾ ਲਾਉਣ ਨੂੰ
ਹਾਂ, ਕਹਿੰਦੇ ਸਾਡੇ ਕੋਲ ਤਾਂ ਕਹਿੰਦੇ ਸਾਡੇ ਅਸੀਂ ਤਾਂ ਕਹਿੰਦੇ ਵਲੰਟੀਅਰ ਨੂੰ ਮੌਕਾ ਦਿਓ। ਹਾਂ, ਅਸੀਂ punjab ਆਪਣਾ ਅਸੀਂ ਵਲੰਟੀਅਰ ਖੜਾਵਾਂਗੇ, ਆਪਣੇ ਵਲੰਟੀਅਰਾਂ ਨੂੰ ਮੌਕਾ ਦੇਵਾਂਗੇ।
ਆਏਂ ਤਾਂ ਪਹਿਲਾਂ ਕਹਿੰਦੇ ਤੇ ਆਮ ਪਾਰਟੀ ਆ, ਵਿੱਚੋਂ ਕਾਂਗਰਸ ਚੋਂ ਆ ਕੇ ਖੜੇ ਹੋ ਗਏ, ਅਕਾਲੀਆਂ ਚੋਂ ਆ ਕੇ, ਜਿੱਧਰੋਂ ਠੀਕ ਲੱਗਦਾ ਆ ਕੇ ਖੜੇ ਹੋ ਜਾਂਦੇ ਨੇ।
ਹਾਂ, ਹੂੰ ਹੂੰ ਹੂੰ
ਮੈਂ ਤਾਂ ਉਹ ਆਮ ਪਾਰਟੀ ਤਾਂ ਆਪਾਂ ਉਹਨੂੰ ਕਹੀਏ ਜਿਹੜਾ ਆਮ ਬੰਦੇ ਖੜਨ, ਜਿਵੇਂ ਪਹਿਲਾਂ ਇਹਨਾਂ ਨੇ ਖੜਾਏ ਤੇ
ਹੂੰ। ਹੁਣ ਫਿਰ ਖਾਸ ਹੋ ਗਈ, ਹੁਣ ਖਾਸ ਹੋ ਗਈ।
ਹੈ, ਹੁਣ ਤਾਂ ਦੁਨੀਆ ਵਾ ਗਿਆ।
ਨਹੀਂ ਚਲੋ ਆਪਾਂ ਗੱਲ ਕਰਦੇ ਹਾਂ ਹਨਾ, punjab ਦੇ ਵਿੱਚ ਕੋਈ ਨਾ ਕੋਈ ਆਪਣਾ ਮਰਡਰ ਹੋ ਜਾਂਦਾ ਜਾਂ ਕੋਈ ਹੋਰ ਗੱਲਬਾਤ ਹੋ ਜਾਂਦੀ ਆ ਹਨਾ, ਡਕੈਤੀਆਂ, ਨਸ਼ਾ ਹੁੰਦਾ।
ਆਹ ਕੰਮ ਮੈਂ ਤਾਂ ਸਹੀ ਮੈਨੇ ਜਾਂ ਕੰਮ ਤਾਂ ਵਧਿਆ, ਨਸ਼ਾ ਘਟਿਆ ਨਹੀਂ, ਦੂਆ ਕੰਮ ਮਾਰ ਮਰਾਈ ਦਾ ਵਧਿਆ ਵੀ ਆ।
ਹੂੰ। ਅੱਛਾ, ਨਸ਼ਾ ਵੀ ਨਹੀਂ ਘਟਿਆ। ਫਿਰ ਇਹ ਬਾਦਲ ਵੇਲੇ ਤਾਂ ਇੰਨਾ ਹੈ ਨਹੀਂ ਸੀਗਾ, ਨਸ਼ਾ ਸੀਗਾ ਪਰ ਐ ਮਾਰ ਮਰਾਈ ਨਹੀਂ ਸੀਗਾ।
ਬਾਦਲ ਦਾ ਗਾਹਾਂ ਬੇਟਾ ਉਧਰ ਉਹ ਆ ਗਿਆ ਮਜੀਠੀਆ, ਜਦ ਤੋਂ ਵਧਿਆ।
ਇਹ ਜਦ ਤੋਂ ਵਧੀਆ।
ਹੂੰ।
ਫਿਰ ਇਹਦਾ ਮਤਲਬ ਫਿਰ
ਕੱਲਾ ਬਾਦਲ ਤਾਂ ਜਿੰਨਾ ਚਿਰ ਉਹ ਸਹੀ ਰਿਹਾ।
ਯਾਨੀ ਕਿ ਬਾਬਾ ਬਹੁਤ ਚੰਗਾ ਦੀ ਹੈ ਆਪਣਾ।
ਹਾਂ, ਪਹਿਲਾਂ ਪਹਿਲਾਂ ਐਂ ਤਾਂ ਜੇ ਉਹਦੇ ਮਗਰਲੇ ਕਾਰਨਾਮੇ ਦੇਖੀ ਅੰਗਰੇਜ਼ਾਂ ਮੌਕੇ ਦੇ, ਉਹ ਤੋਂ ਐਂ ਤਾਂ ਉਹਨੂੰ ਦੇਖ ਕੇ ਤਾਂ ਹੁਕਮ ਵੀ ਘਟੀ ਆ।
ਹੂੰ, ਬਾਅਦੋਂ ਖਰਾਬ ਹੋ ਗਿਆ। ਹੂੰ ਹੂੰ।
ਗੁਰੂ ਘਰਾਂ ਦਾ ਤਾਂ ਹੁਣ ਆਪਾਂ ਨੂੰ ਪਤਾ।
ਬਿਲਕੁਲ ਬਿਲਕੁਲ।
ਹੂੰ।
ਫਿਰ ਕਾਂਗਰਸ ਪਾਰਟੀ ਕਿੱਥੇ ਕੁ ਦੇਖਦੇ ਹੋ?
ਕਾਂਗਰਸ ਤਾਂ ਅਸੀਂ ਬੰਦਾ ਹੁਣ ਮੇਨ ਗਾਂਧੀ ਨੂੰ ਹੀ ਦੇਖਣਾ
ਅੱਛਾ ਜੀ। ਅੱਛਾ, ਤੁਸੀਂ ਅਕਾਲੀ ਨੂੰ ਹੁਣ ਵੋਟ ਪਾਉਣੀ ਆ?
ਹੈ।
ਗਾਂਧੀ ਨੂੰ ਵੋਟ ਪਾਉਣੀ ਆ, ਠੀਕ ਹੈ ਜੀ।
ਹਾਂ ਹਾਂ। ਹੂੰ।
ਨਾ ਆਪਣੀ ਅਕਾਲੀ ਆ, ਨਾ ਬੀਜੇਪੀ ਆ, ਨਾ ਝਾੜੂ ਆ।
ਕਿਸੇ ਨੂੰ ਨਹੀਂ ਪਾਉਂਦੇ।
ਪਹਿਲਾਂ ਅਸੀਂ ਅਕਾਲੀਆਂ ਨੂੰ ਪਾਉਂਦੇ ਹੁੰਦੇ ਤੇ ਕਾਂਗਰਸ ਨੂੰ ਇੱਕ ਦੋ ਵਾਰੀ ਪਾਈ ਆ, ਹੁਣ ਬਾਅਦ ਚ ਇਹਨਾਂ ਨੂੰ ਪਾ ਦਿੱਤੀ, ਹੁਣ ਕਹਿੰਦੇ ਨਵੀਂ ਪਾਰਟੀ ਆ।
ਹਾਂ। ਹੂੰ।
ਕੱਲਾ ਭਗਵੰਤ ਮਾਨ ਕੱਲਾ ਕੀ ਕਰੂ, ਬਾਕੀ ਦੇ ਦੂਏ ਨੇ।
ਹੂੰ, ਸਹੀ ਗੱਲ ਆ।
ਹਾਂ।
ਕੀ ਕਰੇ ਹਨਾ, ਪੰਜ ਉਂਗਲੀ ਇੱਕ ਸਾਰ ਤਾਂ ਹੁੰਦੀ ਨਹੀਂ ਹਨਾ। ਤੇ ਬਾਪੂ ਆਪਾਂ ਅੱਗੇ ਗੱਲਬਾਤ ਕਰਦੇ ਆ ਹਨਾ। ਤੇ ਹੁਣ ਤੁਸੀਂ ਦੱਸੋ ਫਿਰ ਕੀ ਹੈ?
ਹਾਂਜੀ, ਗਾਂਧੀ ਠੀਕ ਹੈ ਜੀ,
ਗਾਂਧੀ ਠੀਕ ਆ? ਗਾਂਧੀ ਨੂੰ ਵੋਟ ਪਾਉਣੀ ਆ?
ਗਾਂਧੀ ਨੂੰ।
ਤੇ ਬਾਕੀ ਪਾਰਟੀਆਂ ਨੂੰ ਕਿਉਂ ਨਹੀਂ ਪਾਉਣੀ?
ਬਾਕੀ ਪਾਰਟੀਆਂ, ਸਾਰੀਆਂ ਪਾਰਟੀਆਂ 'ਚ ਕੋਈ ਬੰਦਾ ਤਾਂ ਜੇ ਬੰਦਾ ਦੇਖ ਕੇ ਵੋਟ ਪਾਉਣੀ ਹੈ, ਗਾਂਧੀ ਬੰਦਾ ਵਧੀਆ
ਅੱਛਾ, ਹੁਣ ਉਹ ਨਹੀਂ ਪਾਉਣੀ ਹੈਗੀ, ਆਪਣਾ ਪਾਰਟੀ ਦੇਖ ਕੇ ਨਹੀਂ ਵੋਟ ਪਾਉਣੀ, ਬੰਦਾ ਦੇਖ ਕੇ ਵੋਟ ਪਾਉਣੀ ਆ।
ਨਾ, ਬੰਦਾ ਦੇਖ ਕੇ।
ਠੀਕ ਆ।
ਹਾਂਜੀ,
ਤੇ ਫਿਰ ਜਿਹੜੀ ਆਪਣੀ ਰਹੀ ਆ ਦੂਜੀ ਤੁਹਾਡੀ ਮਹਾਰਾਣੀ ਖੜੀ ਆ ਉਰੇ।
ਮਹਾਰਾਣੀ ਕਾਹਦੀ ਰਹਿ ਗਈ ਹੁਣ ਤਾਂ? ਮਹਾਰਾਣੀ ਤਾਂ ਬਸ ਉਹ ਆਮ ਹੀ ਹੋ ਗਈ।
ਅੱਛਾ, ਆਵੇਂ ਹੋ ਗਈ ਹੈ।
ਮਹਾਰਾਣੀ ਹੁਣ ਅਰੂਸਾ ਬਣ ਗਈ।
ਰੂਸਾ ਬਣ ਗਈ ਮਹਾਰਾਣੀ।
ਹੋਰ ਅਰੂਸਾ ਬਣ ਗਈ ਮਹਾਰਾਣੀ ਤਾਂ, ਉਹ ਤਾਂ ਇੱਕ ਨਾਂ ਦੀ ਮਹਾਰਾਣੀ ਰਹਿ ਗਈ।
ਕਹਿੰਦੇ ਮਹਿਲਾਂ ਦੇ ਵਿੱਚ ਹਵਾ ਨਹੀਂ ਜਾਂਦੀ ਹੈ, ਆਮ ਹਵਾ ਨਹੀਂ ਵੜਦੀ ਹੈ।
ਹਵਾ ਨਹੀਂ, ਨਾ ਹਵਾ ਨਹੀਂ ਵੜਦੀ।
ਤੇ ਹੋਰ ਆਪਣੀ ਕਿਹੜੀ ਆਪਣਾ ਹੋਰ ਪਾਰਟੀ ਰਹਿ ਗਈ ਆਪਣੀ ਅਕਾਲੀ ਦਲ ਤੇ ਬੀਜੇਪੀ।
ਇਹ ਤਾਂ ਜਮਾ ਜ਼ੀਰੋ ਨੇ।
ਅੱਛਾ ਜੀ, ਅਕਾਲੀ ਦਲ ਤੇ ਬੀਜੇਪੀ ਜ਼ੀਰੋ ਨੇ।
ਅਕਾਲੀ ਦਲ ਵੀ ਕਾਹਦਾ ਅਕਾਲੀ ਦਲ ਰਹਿ ਗਿਆ, ਇੱਕ ਨਾਮ ਦਾ ਅਕਾਲੀ ਦਲ ਰਹਿ ਗਿਆ।
ਹੂੰ। ਉਹ ਤਾਂ ਕਹਿੰਦਾ ਖੇਤਰੀ ਪਾਰਟੀ ਆ, ਅਸੀਂ ਤੁਹਾਡੇ ਆਪਣਾ ਜ਼ਮੀਨੀ ਪੱਧਰ ਨਾਲ ਜੁੜੇ ਹੋਏ ਪਾਰਟੀ ਆ।
ਕਿਹੜਾ ਜ਼ਮੀਨੀ ਪੱਧਰ ਚੋਂ ਕਦੇ ਹਲ ਵਾਹਿਆ ਸੁਖਬੀਰ ਬਾਦਲ ਨੇ ਜਾਂ ਕਿਸੇ ਹੋਰ ਨੇ?
ਹੂੰ ਹੂੰ।
ਫੇਰ ਕਾਹਦੀ ਜ਼ਮੀਨੀ ਪੱਧਰ ਹੋ ਗਿਆ ਉਹਨਾਂ ਦਾ।
ਅੱਛਾ ਜੀ, ਹੁਣ ਫਿਰ ਆਮ ਆਦਮੀ ਪਾਰਟੀ ਨੂੰ ਕਿੱਥੇ ਦੇਖਦੇ ਹੋ? ਡਾਕਟਰ ਬਲਬੀਰ ਸਿੰਘ ਤੁਹਾਡੇ ਹਲਕੇ ਦਾ ਖੜਾ।
ਚਲੋ ਠੀਕ ਹੈ ਬੰਦਾ ਉਹ ਵੀ, ਪਰ ਇਹ ਵੋਟ ਗਾਂਧੀ ਨੂੰ ਪਾਵਾਂ। ਗਾਂਧੀ ਪਹਿਲਾਂ ਬਹੁਤ ਵਧੀਆ ਬੰਦਾ ਰਿਹਾ, ਇਹਨੇ ਵਧੀਆ ਕੰਮ ਕਰੇ ਨੇ, 5 ਸਾਲ ਐਮਪੀ ਰਿਹਾ ਜੀ, ਵਧੀਆ ਸਾਰੇ ਪਿੰਡਾਂ 'ਚ ਵਿਚਰਦਾ, ਆਮ ਵੀ ਲੋਕਾਂ 'ਚ ਆਉਂਦਾ ਜਾਂਦਾ, ਵਧੀਆ ਸਭ ਨਾਲ ਮਿਲਦਾ।
ਹੂੰ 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 ਹੂੰ। ਅੱਛਾ ਜੀ।
ਹਾਂ ਜੀ,
ਤੇ ਡਾਕਟਰ ਬਲਬੀਰ ਸਿੰਘ ਜੇ ਜਿੱਤ, ਤੁਸੀਂ ਚਲੋ ਮੰਨ ਲਓ ਹਨਾ ਡਾਕਟਰ ਬਲਬੀਰ ਸਿੰਘ ਜਿੱਤ ਗਿਆ ਹਨਾ, ਤੇ ਡਾਕਟਰ ਬਲਬੀਰ ਦੀ ਜਗ੍ਹਾ ਇਹ ਕਿਹੜਾ ਕੈਂਡੀਡੇਟ ਖੜਾ ਕਰਨਗੇ?
ਹਾਂ ਜੀ।
ਕੋਈ ਤਾਂ ਹੋਊਗਾ ਪਿੱਛੇ ਇਹਨਾਂ ਕੋਲ ਰਜਾ ਕੋਈ ਰੱਖਿਆ ਹੋਊਗਾ।
ਉਹ ਹੁਣ ਸਾਨੂੰ ਕੀ ਪਤਾ, ਉਹ ਤਾਂ ਜਿਹੜਾ ਇਹਨਾਂ ਨੇ ਕਰਨਾ ਭਗਵੰਤ ਮਾਨ ਨੇ ਕਰਨਾ ਜਾਂ ਕੇਜਰੀਵਾਲ ਨੇ ਕਰਨਾ, ਉਹਨਾਂ ਨੇ ਕਰਨਾ।
ਹੂੰ
ਅਸੀਂ ਤਾਂ ਕਹਿੰਦੇ ਵੀ ਜੇ ਜਿੱਤ ਜਾਵੇ ਉਹ ਕਰਨ ਬੀਟ ਵਾਲਿਆਂ ਨੂੰ ਕਰ ਦਿਓ, ਸਾਡਾ ਗੋਤ ਭਾਈ ਆ।
ਹੂੰ। ਨਹੀਂ, ਨਾਲੇ ਕਹਿੰਦੇ ਇਹ ਪਾਰਟੀ ਕੇਂਦਰ ਤੋਂ ਚੱਲਦੀ ਹੈ।
ਚੱਲਦੀ ਤਾਂ ਕੇਂਦਰ ਤੋਂ ਹੀ ਆ, ਕੇਜਰੀਵਾਲ ਦੇ ਹੱਥ 'ਚ।
ਕੇਜਰੀਵਾਲ ਦੇ ਹੱਥ 'ਚ। ਉਹ ਆਪਣਾ ਸੁਖਬੀਰ ਬਾਦਲ ਕਹਿੰਦਾ ਇਹ ਸਾਰੀਆਂ ਪਾਰਟੀਆਂ ਕੇਂਦਰ ਤੋਂ ਚੱਲਦੇ ਆ, punjab ਦੀ ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਅਕਾਲੀ ਦਲ।
ਉਹ ਸੁਖਬੀਰ ਵੀ ਹੁਣ ਤੱਕ ਮੋਦੀ ਦੇ ਹੱਥ 'ਚ ਚੱਲਦਾ ਰਿਹਾ, ਉਹ ਕਿਹੜਾ ਆਪ ਚੱਲਦਾ ਰਿਹਾ? ਹੁਣ ਤਾਂ ਉਹ ਵੀ ਮੋਦੀ ਦੇ ਹੱਥ 'ਚ ਚੱਲਦਾ ਰਿਹਾ।
ਉਹ ਵੀ ਮੋਦੀ ਦੇ ਹੱਥ 'ਚ ਚੱਲਦਾ ਰਿਹਾ।
ਆ ਜਾਂ ਹੁਣ ਜੇ ਕੁਛ ਰਿਹਾ ਨਹੀਂ ਹੈ ਪੱਲੇ ਤਾਂ
ਹੂੰ।
ਖੇਤਰੀ ਪਾਰਟੀ ਹੋ ਗਈ।
ਠੀਕ ਹੈ ਜੀ। ਫਿਰ ਬਾਪੂ ਜੀ ਅੱਗੇ ਕਿਵੇਂ ਦੇਖਦੇ ਹੋ ਪਾਰਟੀ ਨੂੰ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ? ਬੋਲੋ ਜੀ।
ਉਹ ਮੈਂ ਨਹੀਂ ਪਾਉਂਦਾ, ਮੇਰੀ ਤਾਂ ਵੋਟ ਹੀ ਨਹੀਂ ਹੈ।
ਬਾਪੂ ਚੱਲ ਬਾਪੂ, ਕਿੰਨੀ ਉਮਰ ਹੋ ਗਈ ਤੇਰੀ, ਹਲੇ ਵੋਟ ਨਹੀਂ ਬਣੀ?
ਨਾ ਬਣੀ
ਜਿਹੜਾ ਘਰ ਵਾਲੀ ਦਵਾਊਗਾ ਇਹਨੂੰ, ਉਹਨੂੰ ਵੋਟ ਪਾਓ।
ਹੈ?
ਵੋਟ ਹੀ ਨਹੀਂ ਬਣੀ।
ਇਹਨੂੰ ਵੋਟ ਮਿਲੀ ਨਹੀਂ ਪਹਿਲਾਂ ਦੀ ਨਹੀਂ ਮਿਲੀ।
ਹਾਂ।
ਕਿਉਂ?
ਮੈਂ ਇਕੱਲਾ ਖਬਰ ਕਿੱਥੇ ਪੈ ਜੇ ਕੋਈ ਇਹੋ ਜਿਹਾ ਖਿੱਚ ਕੇ ਲੈ ਜੇ ਹੋਰ ਪਾਸੇ।
ਅੱਛਾ, ਜਿਹਨੇ ਕਹਤੀ ਉਹ ਪਾ ਦੇਣੀ ਹੈ ਵੋਟ।
ਕੋਈ ਇਹਦੇ ਪਾ ਦਾਂਗੇ।
ਨਾ ਫਿਰ ਵੀ ਕੋਈ ਪਾਰਟੀ ਇੱਥੇ ਪਿੰਡ 'ਚ ਗੱਲਾਂ ਤਾਂ ਕਰਦੇ ਹੀ ਹੋਣੇ ਸੱਥ ਤੇ।
ਨਾ ਨਾ, ਉਹ ਪਿੰਡ ਦਾ ਕੋਈ ਕਹਿ ਦਿੰਦਾ ਇੱਧਰ ਪਾ ਦੇ, ਇਹ ਕਿਹਦੀ ਮੋੜੂ?
ਹਾਂ, ਨਹੀਂ, ਸੱਥ 'ਚ ਗੱਲਾਂ ਤਾਂ ਚੱਲਦੀਆਂ ਹੁੰਦੀਆਂ ਕਿ ਆਮ ਆਦਮੀ ਪਾਰਟੀ ਹੈਗੀ ਉਹ ਵਧੀਆ, ਦੂਜੀ ਪਾਰਟੀ ਵਧੀਆ।
ਨਾ ਕੋਈ ਉਹ ਕੋਈ ਗੱਲ ਨਹੀਂ ਚੱਲਦੀ ਆ ਨਾ।
ਅੱਛਾ, ਵੋਟਾਂ ਦੀ ਕੋਈ ਗੱਲ ਨਹੀਂ ਕਰਦੇ ਤੁਸੀਂ ਉਰੇ?
ਨਾ ਨਾ।
ਉਹ ਇਹਦੇ ਤਾਂ ਜੇ ਚੱਲਦੀ ਆ ਹੈ। ਤੇ ਅੱਗੇ ਆ ਜਾਂਦੇ ਆ। ਹਾਂਜੀ ਬਾਪੂ ਜੀ, ਫਿਰ ਕਿਹਨੂੰ ਵੋਟ ਪਾਉਣੀ ਆ?
ਦੇਖਦੇ ਹਾਂ ਜੇ ਕੋਈ ਸਲਾਹ ਨਹੀਂ ਹੈਗੀ, ਟਾਈਮ ਤੇ ਜਾ ਕੇ ਦੇਖਾਂਗੇ ਫਿਰ।
ਚਲੋ ਮੈਂ ਤੁਹਾਨੂੰ ਦੱਸਦਾ, ਤਿੰਨ ਚਾਰ ਪਾਰਟੀਆਂ ਨੇ ਹਨਾ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਤੇ ਝਾੜੂ, ਤੇ ਕਿਹੜੀ ਰਹਿ ਗਈ ਸੀ? ਅਕਾਲੀ ਦਲ ਹਨਾ। ਇਹ ਅਕਾਲੀ ਦਲ ਆਉਂਦੀ ਉਹਦੀ ਜ਼ੁਬਾਨ ਤੇ, ਕੀ ਹੋ ਗਿਆ ਅਕਾਲੀ ਦਲ ਦੇ ਨਾਲ ਮਾੜਾ ਹਾਲ ਤੇ ਹੋ ਗਿਆ, ਅਕਾਲੀ ਦਲ ਜ਼ੁਬਾਨ ਤੇ ਨਹੀਂ ਆਉਂਦੀ।
ਹੈਂ, ਅਕਾਲੀ ਦਲ ਨੇ ਕੰਮ ਵਧੀਆ ਕਰੇ ਨੇ।
ਵਧੀਆ ਕਰਨ ਅਕਾਲੀ ਦਲ ਨੇ।
ਹਾਂ, ਕੱਲ ਤਾਂ ਹੀ ਮੂਹਰੇ ਆ ਗਈ, ਪਿਛਲੇ ਨੰਬਰ ਤੇ ਤਾਂ ਹੀ ਆ ਰਹੀ ਹੈ।
ਹਾਂ, ਪਹਿਲੇ ਤਾਂ ਝਾੜੂ ਤਾਂ ਹੀ ਆ ਗਈ ਹੈ।
ਝਾੜੂ ਤਾਂ ਹੁਣ ਤਾਂ ਪਤਾ ਨਹੀਂ ਵੀ ਪਹਿਲਾਂ ਠੀਕ ਸੀਗਾ, ਬਹੁਤ ਹੋਇਆ, ਹਵਾ ਹੈਗੀ ਸੀਗੀ, ਐਤਕੀ ਫਰਕ ਆ।
ਆਓ ਫਿਰ ਤੁਹਾਡੇ ਪਾਰਟ ਇੱਥੇ ਦਾ ਜਿਹੜਾ ਲੀਡਰ ਖੜਾ
ਪਤਾ ਨਹੀਂ ਹਜੇ ਆਉਣਗੇ ਕਿਹੜੇ, ਪਤਾ ਨਹੀਂ ਕੀ ਹੈ ਹਜੇ ਬਣਨਾ,
ਡਾਕਟਰ ਬਲਵੀਰ ਦੇ ਚਾਂਸ ਹੈਗੇ ਨੇ?
ਕੋਈ ਪਤਾ ਨਹੀਂ ਹੈਗਾ ਹਜੇ, ਲਵੇ ਜਾ ਕੇ ਪਤਾ ਲੱਗੂ।
ਹਲੇ ਡਾਕਟਰ ਬਲਵੀਰ ਦੇ ਚਾਂਸ ਕੋਈ ਨਹੀਂ ਹੈ।
ਹੈਗੇ ਨੇ ਉਹਦੇ ਵੀ, ਹੈ ਤਾਂ ਵਧੀਆ ਬਣੀ ਵੀ ਆ ਉਹਦੀ।
ਫਿਰ ਮੇਨ ਕਿਹਦੀ ਆ, ਮੇਨ ਕਿਹਦੇ ਨੇ ਉਰੇ?
ਇਹਨਾਂ ਦੋਹਾਂ 'ਚ ਮੁਕਾਬਲਾ ਹੋਣਾ, ਜਿਹਦਾ ਮਰਜ਼ੀ ਹੋ ਜੇ।
ਗਾਂਧੀ ਤੇ ਡਾਕਟਰ ਬਲਵੀਰ, ਦੋਨੇ ਪਾਸੇ ਡਾਕਟਰ ਡਾਕਟਰ ਹੋ ਗਏ।
ਡਾਕਟਰ ਬਲਬੀਰ ਉਹ ਪਤਾ ਨਹੀਂ ਹੁਣ ਡਾਕਟਰਾਂ ਨੂੰ ਵੱਧ ਪਤਾ ਹੋਊਗਾ।
ਤੇ ਫਿਰ ਤੁਹਾਡੇ ਉਰੇ ਖੜੀ ਆ ਮਹਾਰਾਣੀ ਪ੍ਰਨੀਤ ਕੌਰ।
ਨਹੀਂ, ਉਹ ਤਾਂ ਜ਼ੀਰੋ ਆ, ਉਹ ਤਾਂ ਜ਼ੀਰੋ ਆ।
ਕਿਉਂ ਬੀਜੇਪੀ ਜਿੱਤਦੀ ਨਹੀਂ?
ਨਾ, ਪੂਰਾ ਵੀ ਨਹੀਂ
ਜੇ ਉਹ ਚਲੋ
ਹੈ
ਜੇ ਚਲੋ ਮੇਰੀ ਗੱਲ ਸੁਣੋ, ਜੇ ਉਹਨੇ ਪੈਸਾ ਚਲਾਤਾ ਤਾਂ ਜਿੱਤ ਜੂ?
ਨਾ, ਫਿਰ ਵੀ ਨਹੀਂ। ਪੈਸਾ ਖਾ ਕੇ ਫਿਰ ਵੋਟ ਪਾ ਦੇਂਗੇ ਦੂਏ ਪਾਸੇ।
ਅੱਛਾ, ਪਹਿਲਾਂ ਖਾ ਕੇ ਵੋਟ ਵੋਟੇ ਪਾਉਣੀ ਆ, ਜਿਹੜੀ ਪਾਰਟੀ ਸਾਡੀ ਆ ਉਹਨੂੰ ਹੀ ਵੋਟ ਪਾਉਣੀ ਆ।
ਵੋਟ ਤਾਂ ਹਜੇ ਦੇਖਾਂਗੇ ਟਾਈਮ ਤੇ, ਬਾਕੀ ਹੁਣ ਦੇਖਦੇ ਹਾਂ ਕੀ ਬਣਦਾ। ਪੈਸਾ ਦਊਗਾ ਲੈ ਲਾਂਗੇ, ਕੋਈ ਗੱਲ ਨਹੀਂ।
ਹੈਂ?
ਪੈਸਾ ਦਊਗਾ ਲੈ ਲਾਂਗੇ, ਕੋਈ ਗੱਲ ਨਹੀਂ।
ਫਿਰ ਵੋਟ ਕੀ ਜੇ ਪੈਸਾ ਪੈਸੇ ਚਲੋ ਆਪਾਂ ਆ।
ਹੁਣ ਜਿਹੇ ਜਿਹੇ ਲੀਡਰ ਨੇ ਉਹ ਜਿਹੇ ਲੋਕ ਹੋ ਗਏ ਹੁਣ।
ਅੱਛਾ, ਜਾਣੀ ਕਿ ਜੇ ਲੀਡਰ ਬਦਲ ਗਏ ਤਾਂ ਪੈਸੇ ਲੈ ਕੇ ਅਸੀਂ ਬਦਲ ਜਾਂਗੇ।
ਹਾਂ, ਹੁਣ ਲੀਡਰ, ਹੁਣ ਸਾਰੇ ਲੀਡਰ ਉੱਧਰ ਉੱਧਰ ਜਾਈ ਜਾਂਦੇ ਨੇ। ਦੱਸ ਕਿਹੜਾ ਨਹੀਂ, ਕਦੇ ਕਾਂਗਰਸ ਵਾਲੇ ਉੱਧਰ ਵਗ ਗਏ, ਅਕਾਲੀ ਵਾਲੇ ਉੱਧਰ ਵਗ ਗਏ, ਹੁਣ ਸਾਰੀ ਕਾਂਗਰਸ ਬੀਜੇਪੀ 'ਚ ਵਗ ਗਈ।
ਅੱਛਾ, ਚਲੋ ਆਪਾਂ ਹੁਣ ਗੱਲ ਕਰਦੇ ਹਾਂ ਨਾ, ਪਿਛਲੇ 2 ਸਾਲ ਲੰਘੇ ਨੇ, 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਮ ਬਹੁਤ ਕਰੇ ਨੇ, ਉਹ ਕਿਵੇਂ ਚੰਗੇ ਮੰਨਦੇ ਹੋ?
ਕੰਮ ਤਾਂ ਇੱਕ ਤਾਂ ਮੋਟਰਾਂ ਨੂੰ ਪਾਣੀ ਚੱਲ ਵਧੀਆ ਦਿੱਤਾ ਇਹਨੇ, ਇੱਕ ਮੰਡੀਆਂ ਮੁੰਡੀਆਂ ਚੱਲ ਚੱਕੀ ਆ, ਉਹ ਵਧੀਆ ਕੰਮ ਕਰਿਆ ਨੇ।
ਹਾਂਜੀ, ਹਾਂ, ਫਸਲ ਚੱਕੀ ਗਈ।
ਹਾਂ, ਬਾਕੀ ਫਿਰ ਹੁਣ ਗਲਤ ਕੰਮ ਵੀ ਕੀਤੇ ਨੇ।
ਉਹ ਤਾਂ ਕਹਿੰਦੇ ਅਸੀਂ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ।
ਨਹੀਂ, ਐਂ ਤਾਂ ਹੁਣ ਪਹਿਲਾਂ ਕਹਿੰਦਾ ਸੀ ਭਗਵੰਤ ਮਾਨ ਵੀ ਇਹ ਮੈਂ ਗੰਨਮੈਨ ਨਹੀਂ ਲੈਂਦਾ ਹੈਗਾ, ਹੁਣ ਕਿੰਨੇ ਗੰਨਮੈਨ ਨੇ, ਉਹ ਸਾਰਾ ਖਰਚਾ ਲੋਕਾਂ ਦੀ ਪੈ ਰਿਹਾ।
ਸਹੀ ਗੱਲ ਆ।
ਹੁਣ ਆਪਣੀ ਭੈਣ ਨੂੰ ਵੀ ਸਿਕਿਉਰਿਟੀ ਤੇ ਹੀ ਬੈਠਾ, ਆਪਣੀ ਤਾਂ ਲੈਣੀ ਉਹ ਲੈਣੀ ਦੀ।
ਸਹੀ ਗੱਲ ਆ। ਨਹੀਂ, ਇੱਕ ਹੋਰ ਆ ਹਨਾ, ਇੱਕ ਚਲੋ ਆਪਾਂ ਗੱਲ ਕਰਦੇ ਆ ਉਹੀ ਸਰਸਰੀ ਜੀ ਗੱਲ ਹਨਾ, ਇੱਕ ਖਡੂਰ ਸਾਹਿਬ ਦਾ ਅੰਮ੍ਰਿਤਪਾਲ ਖੜਾ, ਉਹਨੂੰ ਕਿਵੇਂ ਦੇਖਦੇ ਹੋ?
ਠੀਕ ਹੈ, ਅੰਮ੍ਰਿਤਪਾਲ ਜਿੱਤੂਗਾ, ਜਿੱਤੂਗਾ, ਪੱਕਾ ਜਿੱਤੂਗਾ।
ਜਿੱਤਣਾ ਚਾਹੀਦਾ? ਜਿੱਤੂਗਾ
ਹਾਂ, ਜੇ ਸਾਡੀ ਵੋਟ ਹੁੰਦੀ ਅਸੀਂ ਵੀ ਪਾਉਂਦੇ ਉਹਨੂੰ।
ਅੰਮ੍ਰਿਤਪਾਲ ਨੂੰ, ਯਾਨੀ ਕਿ ਹਵਾ ਹੈਗੀ ਆ ਅੰਮ੍ਰਿਤਪਾਲ।
ਨਾ, ਪੂਰੀ ਹੈ, ਪੂਰੀ ਹੈ।
ਨਹੀਂ, ਜਿੱਥੇ ਭਗਵੰਤ ਮਾਨ ਨੇ ਉਹਨੂੰ NSA ਲਾ ਕੇ ਜੇਲ੍ਹ 'ਚ ਕਰਿਆ, ਉਹ
ਉਹਦਾ ਵੀ ਵਿਰੋਧ ਹੈ ਲੋਕਾਂ ਦਾ, ਆਮ ਲੋਕਾਂ ਦਾ ਵੀ ਵਿਰੋਧ ਹੈ ਉਹ 'ਚ।
ਅੱਛਾ,
ਹਰੇਕ ਪਿੰਡ 'ਚ ਹਰੇਕ ਦਾ ਵਿਰੋਧ ਹੈਗਾ ਉਹਦਾ।
NSA ਦੁਬਾਰਾ ਲਾਈ ਆ।
ਦੁਬਾਰਾ ਫੇਰ ਲਾਤੀ ਵੀ ਹਾਂ ਖੜਾ ਨਾ ਹੋ ਸਕੇ। ਉਹਦਾ ਵਿਰੋਧ ਹੈਗਾ, ਉਹਦੇ ਕਰਕੇ ਵੋਟ ਘਟਣੀ ਆ ਉਹਦੀ, ਭਗਵੰਤ ਮਾਨ ਦੀ ਘਟਣੀ ਆ।
ਇਹਦੀ ਭਗਵੰਤ ਮਾਨ ਦੀ। ਤੇ ਮੈਨੂੰ ਐਂ ਦੱਸੋ ਹਨਾ, ਆਪਣਾ ਅੰਮ੍ਰਿਤਪਾਲ ਕੰਮ ਕਰਦਾ ਸੀਗਾ ਹਨਾ, ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਸੰਚਾਰ ਕਰ ਚਲਾਇਆ ਹਨਾ।
ਉਹਨੇ ਕਿਹੜਾ ਗਲਤ ਕੰਮ ਕਰਿਆ ਸੀ ਕੋਈ? ਨਸ਼ੇ ਛਡਾਉਂਦਾ ਸੀ। ਜੇ ਗਲਤ ਕੰਮ ਕਰਦਾ ਫੜ ਲੈਂਦੇ ਫਿਰ ਕੀ।
ਹਾਂ, ਉਹਦਾ ਉਹ
ਹਜੇ ਤੱਕ ਤਾਂ ਕੋਈ ਸੁਣਿਆ ਨਹੀਂ ਤਾਂ।
ਆਪਣਾ ਭਗਵੰਤ ਮਾਨ ਆਪਣੇ ਉਹ ਤੇ ਚੈਨਲ ਤੇ ਆ ਕੇ ਬਿਆਨ ਦਿੰਦਾ, ਕਹਿੰਦਾ punjab ਦੇ ਨੌਜਵਾਨਾਂ ਦੇ ਹੱਥਾਂ 'ਚ ਬੰਦੂਕਾਂ ਫੜਾਉਣ ਨੂੰ ਫਿਰਦਾ, ਉਹਦੇ ਖਿਆਲ ਬਦਲ ਰਿਹਾ, ਉਹ ਚੀਜ਼ ਮੈਂ ਸਰਾਸਰ ਹੋਣ ਨਹੀਂ ਦਿੰਦਾ।
ਆਏ ਤਾਂ ਦੂਏ ਤੇ ਦੂਆ ਦੂਸ਼ਣ ਤਾਂ ਲਾਈ ਜਾਣੇ ਨੇ, ਇਹ ਤਾਂ ਕੋਈ ਉਹ ਨਹੀਂ ਹੈਗੀ,
ਕਹਿੰਦਾ ਮੈਂ punjab 'ਚ ਅਮਨ ਸ਼ਾਂਤੀ ਰੱਖਣਾ ਚਾਹੁੰਦਾ, ਭਗਵੰਤ ਮਾਨ ਕਹਿੰਦਾ।
ਰਹਿੰਦੀ ਨਹੀਂ ਹੈਗੀ। ਹੁਣ ਸਾਰੇ ਉਹ ਫਰਕ ਪਿਆ ਵਾ, ਦੂਏ ਤੇ ਦੂਆ ਲੀਡਰ ਉਹ ਕਰਾਈ ਜਾਂਦਾ।
ਅੱਛਾ, punjab ਦੀ ਅਮਨ ਸ਼ਾਂਤੀ ਤੇ ਭਗਵੰਤ ਮਾਨ ਨੇ ਕਿਹਾ ਅਮਨ ਸ਼ਾਂਤੀ ਨੂੰ ਕਿਵੇਂ ਦੇਖਦੇ ਹੋ?
ਸਾਰੇ ਮੰਤਰੀਆਂ ਨੇ ਗੈਂਗਸਟਰ ਪਾਲੇ ਵੇ ਨੇ, ਉਹ ਦੂਆ ਮਰਾਤਾ ਦੂਆ ਮਰਾਤਾ, ਇਹੀ ਕੰਮ ਚੱਲਦਾ। ਇੱਕ ਨੇ ਕਬੱਡੀ ਖਿਡਾਰੀ ਜਾਂਦੇ ਨੇ, ਉਹਨਾਂ ਦੇ ਪਾਲੇ ਵੇ ਨੇ ਸਾਰੇ। ਜਿਹਦਾ ਕੋਈ ਉਹ ਚੜ੍ਹਾਈ ਹੁੰਦੀ ਆ ਉਹਨੂੰ ਮਰਾ ਦਿੰਦੇ ਨੇ, ਪੈਸੇ ਪੈਸੇ ਲੈ ਲੈਂਦੇ ਨੇ, ਇਹ ਚੱਲਦਾ।
ਸਹੀ ਗੱਲ, ਸਹੀ ਗੱਲ। ਨਹੀਂ, ਇੱਕ ਹੁਣ ਪਿੱਛੇ ਜੇ ਆਪਣਾ ਕਲਾਕਾਰ ਮਰਿਆ ਸਿੱਧੂ ਮੂਸੇਵਾਲਾ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਠੀਕ ਸੀਗਾ, ਉਹ ਮਾਰਿਆ ਫਿਰ ਜਿੱਦਬਾਜ਼ੀ 'ਚ ਮਾਰਿਆ, ਜਿੱਦਬਾਜ਼ੀ 'ਚ ਮਾਰਿਆ, ਚਾਹੇ ਜਿਹਨੇ ਮਰਾਇਆ ਮਰਜ਼ੀ ਆ, ਹੁਣ ਹੈ ਇਹੀ ਚੱਲਦਾ ਇਹਨਾਂ ਦਾ।
ਜਿੱਦਬਾਜ਼ੀ ਮਾਰਿਆ। ਨਾਲੇ ਕਹਿੰਦੇ ਕਿ ਭਗਵੰਤ ਮਾਨ ਨੇ ਉਦੋਂ ਸਿਕਿਉਰਿਟੀ ਵਾਪਸ ਲੈ ਲਈ ਤੇ ਉਹ ਤੋਂ ਬਾਅਦ ਸਿਕਿਉਰਿਟੀ ਬਾਅਦ ਇਹਨੇ ਸੋਸ਼ਲ ਮੀਡੀਆ ਤੇ ਆਪਣੇ ਟੀਵੀ ਚੈਨਲ ਤੇ ਕਹਿਤਾ ਕਿ ਅਸੀਂ ਸਾਰੇ ਤੋਂ ਸਿਕਿਉਰਿਟੀ ਵਾਪਸ ਲੈ ਲਈ ਤਾਂ ਮਰ ਗਿਆ।
ਚਲੋ ਉਹ ਤਾਂ ਬਹਾਨਾ, ਉਹ ਤਾਂ ਆਪਣੇ ਗਨਮੈਨ ਵੀ ਲੈ ਜਾਂਦਾ ਫਿਰ ਇਹ ਤਾਂ, ਜਿਹੜੇ ਦੋ ਗਨਮੈਨ ਸੀਗੇ ਉਹ ਤਾਂ ਲੈ ਕੇ ਜਾਂਦਾ, ਉਹ ਤਾਂ ਗੱਲ ਵੱਖਰੀ ਹੈ, ਉਹ ਤਾਂ ਆਪਣੇ ਗਨਮੈਨ ਵੀ ਨਹੀਂ ਲੈ ਕੇ ਗਿਆ।
ਹਾਂ, ਉਹ ਕਹਿੰਦੇ punjab ਦੇ ਵਿੱਚ ਇੱਕ ਇਹ ਵੀ ਗੱਲ ਚੱਲਦੀ ਹੈ, ਕਹਿੰਦੇ punjab ਦੇ ਵਿੱਚ ਬਾਹਰੋਂ ਗੈਂਗਸਟਰ ਕਿਵੇਂ ਆ ਗਏ?
ਹੁਣ ਸਾਰੇ ਲੀਡਰਾਂ ਦੀ ਪਾਲੇ ਵੇ ਨੇ।
ਅੱਛਾ, ਫਿਰ ਇੱਥੇ ਦੋਸ਼ੀ ਕਿਤੇ ਭਗਵੰਤ ਮਾਨ ਹੈਗਾ ਕਿ ਨਹੀਂ ਹੈਗਾ?
ਨਹੀਂ ਹੈਗਾ ਤਾਂ ਸਹੀ ਆ, ਫਿਰ ਜਦ ਮੇਨ ਕਮਾਂਡਰ ਉਹੀ ਆ, ਉਹ ਆਪਣੇ ਆਪਣੇ ਬੰਦਿਆਂ ਨੂੰ ਰੋਕ ਸਕਦਾ ਉਹ, ਇਹ ਤਾਂ ਹੈਗਾ
ਜਾਣੀ ਕਿ ਘੁੰਮ ਕੇ ਇਹ ਗੱਲ ਆ ਸਕਦੀ ਹੈ ਕਿ ਕਮਾਂਡਰ ਤੇ ਗੱਲ ਆਉਂਦੀ ਆ ਹਨਾ।
ਕਮਾਂਡਰ ਹਾਂ ਜਿਹੜਾ ਉਹੀ ਹੈ ਤਾਂ ਹੀ ਹੋਊਗਾ।
ਤੇ ਹੋਰ ਕੋਈ ਗੱਲਬਾਤ ਹੈ?
ਬਸ ਠੀਕ ਠਾਕ ਔਰ ਵਧੀਆ।
ਕੋਈ ਸੱਥ 'ਚ ਕੀ ਗੱਲ ਗੁੱਲ ਚੱਲਦੀ ਆ ਤੁਹਾਡੀ?
ਸੋਚਦਾ ਅਸੀਂ ਤਾਂ ਖੇਲਦੇ ਆ, ਇੰਜੋਏ ਕਰੀਦਾ
ਹਾਂ
ਇਹਨਾਂ 'ਚ ਥੋੜੀ ਦਿਲਚਸਪੀ ਘੱਟ ਹੁੰਦੀ ਹੈ ਨਾ ਵੋਟਾਂ ਜਿੰਨੀ ਨਹੀਂ,
ਬਸ।
ਹਾਂਜੀ।
ਇਹਨਾਂ ਵੋਟਾਂ 'ਚ ਦਿਲਚਸਪੀ ਘੱਟੇ ਹੁੰਦੀ ਹੈ ਨਾ, ਲੰਬੇ ਘੱਟੇ ਹੁੰਦੀ ਨਾ।
ਅੱਛਾ, ਵੋਟਾਂ ਦੀ ਗੱਲ ਘੱਟ ਹੁੰਦੀ ਆ ਸੱਥ 'ਚ।
ਸਰਪੰਚੀ ਦੀ ਜਾਂ ਜ਼ਿਆਦਾ ਜ਼ੋਰ ਲੱਗਦਾ, ਫਿਰ MLA ਦੀ ਇਹਨਾਂ 'ਚ ਤਾਂ ਘੱਟੇ ਜਾਂਦਾ।
ਅੱਛਾ ਜੀ।
ਹਾਂ, ਫਿਰ ਇਹ ਲੰਬੀ ਸੀਟ ਹੁੰਦੀ ਆ, ਨੌ ਨੌ ਦੀ ਵਿਧਾਨ ਸਭਾ ਦੇ ਹਲਕਿਆਂ ਦੀ।
9 ਹਲਕੇ ਦੀ ਸੀਟ ਹੁੰਦੀ ਆ।
ਹਾਂ, ਫਿਰ ਇਹਦੇ 'ਚ ਇੰਨੀ ਹੁੰਦੀ ਨਹੀਂ ਹੈ ਕੋਈ ਵੋਟਾਂ ਵੋਟਾਂ ਦੀ ਕੋਈ ਗੱਲ ਨਹੀਂ ਚੱਲਦੀ।
ਅੱਛਾ, ਜਾਣੀ ਕਿ ਆਪਣੀ ਇੱਧਰਲੇ ਘਰੇਲੂ ਜਾਂ ਇੱਧਰ ਉੱਧਰ ਦੀਆਂ ਯਾਰੀ ਮਿੱਤਰੀ ਵਾਲੀਆਂ ਗੱਲਾਂ ਸਾਰੀਆਂ।
ਹਾਂ ਹਾਂ ਹਾਂ।
ਠੀਕ ਆ, ਜਾਣੀ ਕਿ ਇਸ ਵਾਰ ਆਪਣਾ ਪਾਰਟੀ ਬਾਜੀ ਦਾ ਜ਼ੋਰ ਆਪਣਾ ਘੱਟ ਆ ਤੇ ਦੂਜੇ ਲੋਟ ਜ਼ਿਆਦਾ ਹੈ ਜੀ।
ਰਾਣੀ ਜੇ ਕਾਂਗਰਸ ਰਹੀ ਜਾਂਦੀ ਫਿਰ ਚਾਂਸ ਤੇ ਉਹ ਤਾਂ ਉਹਦੇ 'ਚ ਬਾਗੀ BJP ਵਿੱਚ, ਉਹਦੇ ਉੱਥੇ ਤਾਂ ਡਾਊਨ ਹੋ ਗਈ ਜਾ ਕੇ ਉਹ ਬਹੁਤ। ਉਹਨਾਂ ਨਾਲ ਤਾਂ ਵੀ ਉਹਨਾਂ ਵੱਲੋਂ ਸਾਡੀ ਕਿਸਾਨਾਂ ਦੀ ਲੜਾਈ ਆ ਪੂਰੀ, ਉਹ ਉਹਨਾਂ ਨੂੰ ਤਾਂ ਅਸੀਂ ਵੋਟ ਪਾਉਂਦੇ ਨਹੀਂ।
ਸਹੀ ਗੱਲ। ਤੇ ਤੇ ਅਸੀਂ ਵੀਡੀਓ ਨੂੰ ਸਮਾਪਤੀ ਕਰਦੇ ਹਾਂ। ਦਿੱਤੂਪੁਰ ਦੇ ਲੋਕਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਇਹਨਾਂ ਦੇ ਆਪਣੇ ਵਿਚਾਰ ਨੇ ਅਲੱਗ-ਅਲੱਗ ਤੇ ਇਹਨਾਂ ਨੇ ਹਰ ਬੰਦੇ ਨੇ ਆਪਣਾ ਆਪਣਾ ਪੱਖ ਰੱਖਿਆ, ਸਰਕਾਰ ਦੇ ਵਿਰੁੱਧ ਵੀ, ਸਰਕਾਰ ਦੇ ਪੱਖ 'ਚ ਵੀ। ਤੇ ਤੁਸੀਂ ਜੁੜੇ ਰਹੇ ਹੋ pendu tv ਦੇ ਨਾਲ। ਮੇਰੇ ਨਾਲ ਮੇਰਾ ਦੋਸਤ ਮਨਿੰਦਰ ਸਿੰਘ, ਮੈਂ ਕੈਮਰਾਮੈਨ ਹੋਸਟ ਸਿਮਰਨਜੀਤ ਸਿੰਘ। ਧੰਨਵਾਦ। ਕੱਟ ਦੇ ਬਸ।